ਉਦੋਂ ਆਪਣੇ ਲੜਾਈ ਲੱਗੀ ਸੀਗੀ।
ਉੱਨੀ ਸੌ ਬਹੱਤਰ ਦੀ।
ਹਾਂਜੀ, ਉਦੋਂ ਲੜਾਈ ਲੱਗੀ ਸੀ ਤੇ ਅਸੀਂ, ਮੈਂ ਰਜੇਸ਼ ਸਿਨੇਮੇ ਕੋਲੇ ਕੰਮ ਕਰਦਾ ਸੀ, ਉੱਥੇ ਬੰਬ ਡਿੱਗਿਆ ਜੀ ਤੇ ਸਾਨੂੰ ਮਤਲਬ ਕਿ ਜਦੋਂ ਆਵਾਜ਼ ਆਈ, ਪੁਲ- ਪੁਲਿਸ ਵਾਲਿਆਂ ਨੇ ਬੋਲਦੇ ਸੀਗੇ ਤੇ ਅਸੀਂ ਨਾਲੀਆਂ ਸੀਗੀਆਂ ਜਿਹਦੇ 'ਚ ਗੰਦਾ ਪਾਣੀ ਜਾਂਦਾ ਸੀ, ਉਹਦੇ ਵਿੱਚ ਲਿਟ ਗਏ ਸੀ ਪੈ ਕੇ, ਨੱਕ ਬੰਦ ਕਰ ਲਏ, ਉਹਦੇ ਵਿੱਚ ਪੈ ਕੇ ਵੇਖ ਲਓ ਤੁਸੀਂ ਸਾਰੀ ਰਾਤ ਅਸੀਂ ਉੱਥੇ ਕੱਟੀ।
ਹੂੰ। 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 ਹੂੰ।
ਉਹ ਛਾਉਣੀ 'ਚ ਵੀ ਮੈਂ ਤਿੰਨ ਸਾਲ, ਸਾਢੇ ਤਿੰਨ ਸਾਲ ਕੰਮ ਕੀਤਾ ਹੈ। ਇਨਸਪੈਕਸ਼ਨ ਬੰਗਲਾ ਜਿਹਦੇ 'ਚ ਬਰੂਦ, ਗੋਲਾ ਬਰੂਦ ਰੱਖਦੇ ਆ, ਉਹ ਸਾਰਾ ਸਾਡਾ ਆਪਦਾ ਹਾਂਜੀ ਹਾਂ, ਅਮਨੀਸ਼ਨ ਵੀ ਗੱਡੀਆਂ ਸੀਗੀਆਂ, ਅਸੀਂ ਗਿਆ ਦਿੱਲੀ ਗਏ ਉਹਦੇ ਤੇ।
ਹੂੰ। ਤੁਹਾਡਾ ਬਣਾਇਆ ਹੋਇਆ। ਅੱਛਾ ਜੀ।
ਤੇ ਵੇਖ ਲਓ ਵੀ ਹੁਣ ਤਾਂ ਦਿੱਲੀ ਪਹੁੰਚ ਜਾਂਦੀ ਹੈ ਪੰਜ ਛੇ ਘੰਟੇ 'ਚ ਗੱਡੀ, ਤੇ ਅਸੀਂ ਤੀਜੇ ਦਿਨ ਗਏ ਜੀ।
ਹੂੰ। ਅੱਛਾ ਜੀ।
ਰਾਹ 'ਚ ਇੱਥੋਂ ਮਾਨਸਾ ਰੁਕ ਗਈ ਗੱਡੀ, ਮਾਨਸਾ ਰੁਕ ਗਈ ਤੇ ਉੱਥੇ ਵੇਖ ਲਓ ਵੀ ਸਾਰੀ ਰਾਤ ਸਾਡੀ ਲੰਘ ਗਈ।
ਹੂੰ।
ਉਹ ਤੋਂ ਬਾਅਦ ਫਿਰ ਹੌਲੀ ਹੌਲੀ ਇੰਜਣ ਫੇਰ ਗਾਹਾਂ ਉਹਨਾਂ ਨੇ ਜੀ ਸਟਾਰਟ ਕੀਤਾ, ਸਟਾਰਟ ਕਰਕੇ ਫਿਰ ਸਾਨੂੰ ਤੀਜੇ ਦਿਨ ਅਸੀਂ ਪਹੁੰਚੇ ਜੀ।
ਤੀਸਰੇ ਦਿਨ ਦਿੱਲੀ ਦੇਖੀ।
ਹਾਂਜੀ, ਤੀਸਰੇ ਦਿਨ ਦਿੱਲੀ ਦੇ। ਪਹਿਲਾਂ ਤਾਂ ਮੈਂ ਬਾਰਾਂ ਵਾਰੀ ਤਾਂ ਜਾਇਆ ਹਜੂਰ ਸਾਹਿਬ, ਛੇ ਵਾਰੀ ਪਟਨਾ ਸਾਹਿਬ, ਮਥੁਰਾ ਬਿੰਦਰਾਵਨ, ਇਲਾਹਾਬਾਦ ਤੇ ਬਾਕੀ ਮੇਰਾ ਖਿਆਲ ਹੈ ਵੀ ਚਿੱਤਰਕੂਟ ਜਿੱਥੇ ਰਾਮ ਜੀ ਨੂੰ ਤੇ ਸੀਤਾ ਜੀ ਨੂੰ ਬਨਵਾਸ ਦਿੱਤਾ ਸੀ, ਉਹ ਜਗ੍ਹਾ ਸਾਰੀਆਂ, ਤੇ ਜੰਮੂ ਵੈਸ਼ਨੋ ਦੇਵੀ, ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ, ਸਾਰੇ ਜਿੰਨੇ ਮਤਲਬ ਕਿ ਤੀਰਥ ਹੈ, ਮੇਰਾ ਖਿਆਲ ਹੈ ਵੀ ਮੇਰੇ ਇੱਕ ਦੋ ਰਹਿੰਦੇ ਹੋਣਗੇ ਸਾਰੇ।
ਜੀ।
ਮਾਲਕ ਦੀ ਕਿਰਪਾ ਹੈ ਜੀ ਮੇਰੇ ਤੇ।
ਹੂੰ।
ਬਸ ਜਦੋਂ ਮਨ ਕਰਦਾ ਰਾਤ ਨੂੰ ਕੋਈ ਮਾਲਕ ਨੇ ਸੱਦ ਲਿਆ, ਤੜਕੇ ਸੁਬਾਹ ਨੂੰ ਗੱਡੀ ਚੜ੍ਹ ਜਾ। ਇਹ ਅਸੀਂ ਆਏ ਸੀ ਜੀ ਬਿਆਸੀ ਚ।
ਉੱਨੀ ਸੌ ਬਿਆਸੀ ਦੇ ਵਿੱਚ ਤੁਸੀਂ ਪਿੰਡ ਛੱਡ ਕੇ ਮੰਡੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਾਤ ਆਈ, ਕਿਹੋ ਜਿਹਾ ਮਾਹੌਲ ਸੀ ਉਸ ਸਮੇਂ?
ਇੱਥੇ ਆਏ, ਹਾਂਜੀ। ਹਾਂਜੀ ਹਾਂਜੀ। ਉਹਦਾ ਮਾਹੌਲ ਕੀ ਜੀ, ਅਸੀਂ ਪਹਿਲੀ ਵਾਰ ਵੇਖਿਆ ਕਿ ਉਦੋਂ ਜਨਰੇਟਰ ਲੱਗੇ ਵੇ ਇਹਨਾਂ ਦੇ, ਇਹਨਾਂ ਦੇ ਲਾਈਟਾਂ ਜਗਣ, ਅਸੀਂ ਵੇਖ ਕੇ ਇੰਨਾ ਖੁਸ਼ ਹੋਏ ਸਾਰੇ ਬੱਚੇ। ਤੇ ਉਹ ਜਿਹੜੀ ਸਾਡੀ ਭੈਣ ਸੀ ਸੁਰਿੰਦਰ ਕੌਰ, ਤੇ ਉਹ ਅਸੀਂ ਫਿਰ ਜਦੋਂ ਵੇਖ ਕੇ ਅਸੀਂ ਹੱਸਣ ਲੱਗ ਜਾਂਦੇ।
ਹੂੰ।
ਤੇ ਉਹ ਤੋਂ ਬਾਅਦ ਜਦੋਂ ਸੁਖਬੀਰ ਜੀ ਹੋਏ ਆ, ਮੈਨੂੰ ਅਹ, ਜਦੋਂ ਮਿਲਦੇ ਉਦੋਂ ਭਾਈ ਮੇਰਾ ਸੁੱਖਾ ਵੀਰ ਆ ਗਿਆ।
ਹੂੰ। ਹੂੰ।
ਤੇ ਮੇਰੀ ਭੂਆ ਜੀ ਨਾਲ ਉਹਨਾਂ ਦੀ ਚੁੰਨੀ ਵਟਾਈ ਵੀ ਸੀ, ਤੇ ਮੈਨੂੰ ਕਹਿਣਾ ਸੁੱਖਾ ਵੀਰ ਆ ਗਿਆ, ਕਹਿੰਦੀ ਮੈਂ ਵੀ ਸੁਖਬੀਰ ਹੀ ਰੱਖੂ।
ਜੀ। ਅੱਛਾ। ਪਿੰਡ ਚੱਕ ਫਤਿਹ ਸਿੰਘ ਵਾਲਾ, ਅਹ ਸਵਰਗੀ ਅਹ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਪੰਜ ਵਾਰ ਰਹੇ ਤੇ ਉਹਨਾਂ ਦੇ ਸਹੁਰਾ।
ਹਾਂਜੀ। ਹਾਂਜੀ, ਉਹਨਾਂ ਦੇ ਸਹੁਰੇ ਜੀ। ਹਾਂਜੀ ਹਾਂ।
ਅੱਛਾ, ਅਹ ਚੱਕ ਫਤਿਹ ਸਿੰਘ ਵਾਲਾ ਦੇ ਵਿੱਚ ਅਹ, ਕਦੇ ਉਹਨਾਂ ਦੇ ਪਰਿਵਾਰ ਨਾਲ ਜਾਂ ਤੁਹਾਡਾ ਅਹ, ਰਿਹਾ ਕਰੀਬੀ?
ਮੇਰਾ ਤਾਂ ਵੇਖੋ ਜੀ ਕਾਕਾ ਇੰਦਰਜੀਤ ਸੀਗੇ ਸੁਖਬੀਰ ਦੇ ਮਾਮਾ ਜੀ, ਇਹਨਾਂ ਨਾਲ ਬਹੁਤ ਜ਼ਿਆਦਾ ਮੈਂ ਇਹਨਾਂ ਨੂੰ ਆਪਦੇ ਮਾਂ-ਬਾਪ ਵਾਂਗੂ ਪਿਆਰ ਦਿੰਦਾ।
ਹਾਂਜੀ। ਅੱਛਾ।